ਗੌਰਮਿੰਟ ਟੀਚਰ ਯੂਨੀਅਨ ਦੀ ਜ਼ਿਲ੍ਹਾ ਪੱਧਰੀ ਇੱਕ ਅਹਿਮ ਮੀਟਿੰਗ ਲਾਲਾ ਸੁਨਾਮ ਰਾਏ ਐਮਏ ਹਾਲ ਵਿਖੇ ਹੋਈ, ਜਿਸ ਵਿੱਚ ਗੌਰਮਿੰਟ ਟੀਚਰ ਯੂਨੀਅਨ ਦੇ ਜ਼ਿਲ੍ਹਾ ਪੱਧਰੀ, ਬਲਾਕ ਪੱਧਰੀ ਅਤੇ ਰਾਜ ਪੱਧਰੀ ਵੱਖ-ਵੱਖ ਆਗੂਆਂ ਨੇ ਹਿੱਸਾ ਲਿਆ। ਇਸ ਵਿੱਚ ਗੌਰਮਿੰਟ ਟੀਚਰ ਯੂਨੀਅਨ ਨੂੰ ਆ ਰਹੀਆਂ ਵੱਖ-ਵੱਖ ਮੁਸ਼ਕਲਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਉਸ ਨੂੰ ਕਿਵੇਂ ਹੱਲ ਕੀਤਾ ਜਾਣਾ, ਉਹਨਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਇਸ ਮੌਕੇ ਨਾਲ ਹੀ ਪ੍ਰਧਾਨ ਭਗਵੰਤ ਭਠੇਜਾ ਦੀ ਅਗਵਾਈ ਹੇਠ ਜ਼ਿਲ੍ਹਾ ਫਾਜ਼ਿਲਕਾ ਬਲਾਕ 1 ਦੀ, ਬਲਾਕ 2 ਦੀ ਕਮੇਟੀ ਦਾ ਗਠਨ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਅਹੁਦੇਦਾਰਾਂ ਨੂੰ ਨਿਯੁਕਤੀਆਂ ਦਿੱਤੀਆਂ ਗਈਆਂ ਅਤੇ ਉਹਨਾਂ ਨੂੰ ਉਹਨਾਂ ਦੇ ਕੰਮ ਸਮਝਾਏ ਗਏ ਅਤੇ ਕਿਹਾ ਗਿਆ ਕਿ ਗੌਰਮਿੰਟ ਟੀਚਰ ਯੂਨੀਅਨ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜ੍ਹੀ ਹੈ ਅਤੇ ਆਉਣ ਵਾਲੀ ਹਰ ਮੁਸ਼ਕਲ ਵਿੱਚ ਮੁਲਾਜ਼ਮਾਂ ਪ੍ਰਤੀ ਨਾਲ ਚੱਲੇਗੀ। ਉਹ ਕਿਸੇ ਵੀ ਤਰ੍ਹਾਂ ਦਾ ਹੱਕ ਹੋਵੇ, ਉਸ ਨੂੰ ਦਿਵਾਉਣ ਤੋਂ ਗੁਰੇਜ਼ ਗੌਰਮਿੰਟ ਟੀਚਰ ਯੂਨੀਅਨ ਨਹੀਂ ਕਰੇਗੀ। ਇਸ ਮੌਕੇ ਬੋਲਦੇ ਹੋਏ ਰਾਜ ਪੱਧਰੀ ਆਗੂਆਂ ਨੇ ਕਿਹਾ ਕਿ ਭਗਵੰਤ ਮਾਨ ਦਾ ਹਰਾ ਪੈਨ ਹਰੀ ਸਿਆਹੀ ਦੀ ਥਾਂ ਤੇ ਮੁਲਾਜ਼ਮਾਂ ਦੇ ਖੂਨ ਨਾਲ ਲਾਲ ਹੋ ਕੇ ਲਾਲ ਚੱਲਣ ਲੱਗ ਪਿਆ ਹੈ, ਜਿਸ ਨੂੰ ਰੋਕਣ ਲਈ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ ਅਤੇ ਆਉਣ ਵਾਲੇ ਸਮੇਂ ਤੋਂ ਵਿੱਚ ਭਗਵੰਤ ਮਾਨ ਦੇ ਪੈਨ ਵਿੱਚ ਹਰੀ ਸਿਆਹੀ ਜੋ ਮੁੱਕ ਗਈ ਹੈ ਅਤੇ ਉਸ ਵਿੱਚ ਜੋ ਮੁਲਾਜ਼ਮਾਂ ਦਾ ਖੂਨ ਆ ਕੇ ਲਾਲ ਚੱਲਣ ਲੱਗ ਪਿਆ ਹੈ, ਉਸ ਨੂੰ ਮੁੜ ਤੋਂ ਹਰਾ ਕੀਤਾ ਜਾਵੇਗਾ ਅਤੇ ਸਰਕਾਰ ਨੂੰ ਇਸ ਦਾ ਸਬਕ ਵੀ ਸਿਖਾਇਆ ਜਾਵੇਗਾ। ਇਸ ਮੌਕੇ ਬੋਲਦੇ ਹੋਏ ਗੌਰਮਿੰਟ ਟੀਚਰ ਯੂਨੀਅਨ ਦੇ ਆਗੂਆਂ ਨੇ ਵੱਖ-ਵੱਖ ਵਿਭਾਗਾਂ ਵਿੱਚ ਗੌਰਮਿੰਟ ਟੀਚਰ ਯੂਨੀਅਨ ਨਾਲ ਹੋ ਰਹੇ ਧੱਕੇ ਬਾਰੇ ਵਿਚਾਰ ਵਟਾਂਦਰਾ ਕੀਤਾ ਅਤੇ ਕਿਵੇਂ ਅਫਸਰਾਂ ਨੂੰ ਰੋਕਿਆ ਜਾਵੇਗਾ, ਇਸ ਬਾਰੇ ਉਹਨਾਂ ਦੀਆਂ ਮੁਸ਼ਕਲਾਂ ਕਿਵੇਂ ਹੱਲ ਕੀਤੀਆਂ ਜਾਣਗੀਆਂ, ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਹੋਰ ਕੀ ਕੁਝ ਕਿਹਾ ਗਿਆ ਕਿ ਗੌਰਮਿੰਟ ਟੀਚਰ ਯੂਨੀਅਨ ਕਿਵੇਂ ਲੰਬੇ ਸਮੇਂ ਤੋਂ ਮੁਲਾਜ਼ਮਾਂ ਦੇ ਹਿੱਤਾਂ ਲਈ ਕੰਮ ਕਰ ਰਹੀ ਹੈ ਅਤੇ ਅੱਗੇ ਵੀ ਕਰਦੀ ਰਹੇਗੀ। ਇਸ ਦੌਰਾਨ ਆ ਰਹੀਆਂ ਮੁਸ਼ਕਲਾਂ ਦੇ ਵਿੱਚ ਹਰੇਕ ਸਾਥੀ ਸਾਥੀ ਦੇ ਨਾਲ ਖੜ੍ਹਾ ਹੈ ਅਤੇ ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ।
ਕੀਤਾ ਗਿਆ ਜੀ।
ਅੱਜ ਗੌਰਮਿੰਟ ਟੀਚਰ ਯੂਨੀਅਨ ਬਲਾਕ ਫਾਜ਼ਿਲਕਾ 2 ਦੀ ਜਿਹੜੀ ਹੈ ਮੀਟਿੰਗ ਇੱਥੇ ਬੁਲਾਈ ਗਈ, ਜਿਹਦੇ ਵਿੱਚ ਜੀਟੀਯੂ ਬਲਾਕ ਫਾਜ਼ਿਲਕਾ 2 ਦੀ ਟੀਮ ਦਾ ਜਿਹੜਾ ਗਠਨ ਹੈ, ਪ੍ਰਧਾਨ ਸੁਧੀਰ ਕਾਲੜਾ ਜੀ ਦੀ ਅਗਵਾਈ ਦੇ ਵਿੱਚ ਇੱਥੇ ਕੀਤਾ ਗਿਆ ਹੈ। ਤਾਂ ਕਾਰਜਕਾਰਨੀ ਦਾ ਗਠਨ ਕੀਤਾ ਗਿਆ ਹੈ, ਜਿਹਦੇ ਵਿੱਚ ਵਾਈਸ ਪ੍ਰਧਾਨ, ਜਨਰਲ ਸਕੱਤਰ, ਸਹਾਇਕ ਸਕੱਤਰ, ਜਥੇਬੰਦਕ ਸਕੱਤਰ, ਕੈਸ਼ੀਅਰ, ਸਹਾਇਕ ਕੈਸ਼ੀਅਰ ਤੇ ਹੋਰ ਕਾਰਜਕਾਰਨੀ ਮੈਂਬਰ ਜਿਹੜੇ ਹੈ ਗੌਰਮਿੰਟ ਟੀਚਰ ਯੂਨੀਅਨ ਫਾਜ਼ਿਲਕਾ, ਬਲਾਕ ਫਾਜ਼ਿਲਕਾ 2 ਦੇ ਅਧੀਨ ਲਏ ਗਏ ਨੇ, ਜਿਹਦੇ ਵਿੱਚ ਸਾਡੇ ਸੀਨੀਅਰ ਆਗੂ ਸਰਦਾਰ ਪਰਮਜੀਤ ਸਿੰਘ ਸ਼ੋਰੇਵਾਲਾ, ਭਗਵੰਤ ਸਿੰਘ ਜੀ, ਭਗਵੰਤ ਭਠੇਜਾ ਜੀ, ਅਮਨਦੀਪ ਸਿੰਘ, ਪਰਮਜੀਤ ਸਿੰਘ ਮੰਮੂ ਖੇੜਾ, ਕੁਲਬੀਰ ਸਿੰਘ, ਸਰਦਾਰ ਰਵਿੰਦਰਪਾਲ ਸਿੰਘ ਜੀ, ਇਹ ਸਾਰੇ ਸਾਥੀਆਂ ਦੀ ਅਗਵਾਈ ਦੇ ਵਿੱਚ, ਜ਼ਿਲ੍ਹਾ ਟੀਮ ਦੀ ਅਗਵਾਈ ਦੇ ਵਿੱਚ ਆਹ ਸਾਥੀ ਤੁਸੀਂ ਦੇਖ ਰਹੇ ਹੋ ਨਾਲ ਖੜ੍ਹੇ ਨੇ ਸਾਰੇ। ਇਹ ਨਵੀਂ ਟੀਮ ਦੇ ਜਿਹੜੇ ਮੈਂਬਰ ਚੁਣੇ ਗਏ ਨੇ ਤਾਂ ਕਿ ਬਲਾਕ ਪੱਧਰ ਤੇ ਜਿਹੜਾ ਅਧਿਆਪਕਾਂ ਦੀ ਸਮੱਸਿਆਵਾਂ ਤੇ ਹੋਰ ਜਿਹੜੀਆਂ ਸਿੱਖਿਆ ਦੇ ਮਾਹੌਲ ਨੂੰ ਹੋਰ ਸੁਖਾਵਾਂ ਕੀਤਾ ਜਾ ਸਕੇ, ਉਹਨੂੰ ਸੁਖਾਵਾਂ ਮਾਹੌਲ ਨੂੰ ਬਣਾਉਣ ਲਈ ਜਿਹੜਾ ਹੈ ਗੌਰਮਿੰਟ ਟੀਚਰ ਯੂਨੀਅਨ ਵੱਲੋਂ ਬਲਾਕ ਪੱਧਰ ਤੇ ਸ਼ੁਰੂਆਤ ਕੀਤੀ ਗਈ ਹੈ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ, ਕਿਸ ਤਰ੍ਹਾਂ ਦੇ ਸ਼ੁਰੂਆਤ ਕੀਤੀ ਗਈ ਤੇ ਕਿਸ ਤਰ੍ਹਾਂ ਦਾ ਗਠਨ ਕੀਤਾ ਗਿਆ ਜੀ?
ਜੀ, ਜਿਹੜੀ 17ਵੀਂ ਜੀਟੀਯੂ ਸਟੇਟ ਲੈਵਲ ਤੇ ਜਿਹੜੇ ਸਾਰੀਆਂ ਕਮੇਟੀਆਂ ਬਣਾਈਆਂ ਗਈਆਂ ਨੇ। ਪਹਿਲਾਂ ਜੀ ਸਟੇਟ ਲੈਵਲ ਤੇ ਕਮੇਟੀਆਂ ਬਣਾਈਆਂ ਗਈਆਂ, ਸਟੇਟ ਲੈਵਲ ਦੀ ਕਮੇਟੀ ਬਣਾਈ ਗਈ, ਉਸ ਤੋਂ ਬਾਅਦ ਜ਼ਿਲ੍ਹੇ ਦੀ ਬਣਾਈਆਂ ਗਈਆਂ, ਉਸ ਤੋਂ ਬਾਅਦ ਸਾਰੀਆਂ ਜਿੰਨੇ ਵੀ ਆਪਣੇ ਪੰਜਾਬ ਦੇ ਜਿੰਨੇ ਐਜੂਕੇਸ਼ਨ ਦੇ ਜਿੰਨੇ ਵੀ ਬਲਾਕ ਨੇ, ਉਹਨਾਂ ਦੀਆਂ ਸਾਰੀਆਂ ਕਮੇਟੀਆਂ, ਪ੍ਰਧਾਨ ਚੁਣੇ ਗਏ, ਪ੍ਰਧਾਨਾਂ ਨੇ ਆਪਦੀਆਂ ਕਾਰਜਕਾਰਨੀ ਬਣਾਈਆਂ। ਅੱਜ ਮੇਰੀ ਅਗਵਾਈ ਦੇ ਵਿੱਚ ਫਾਜ਼ਿਲਕਾ 2 ਬਲਾਕ ਦੀ ਕਾਰਜਕਾਰਨੀ ਬਣਾਈ ਗਈ ਹੈ ਜੀ, ਉਹਦਾ ਵਿਸਤਾਰ ਕੀਤਾ ਗਿਆ ਹੈ ਤੇ ਉਹਦੇ ਜਿਹੜੇ ਅਹੁਦੇ ਚੁਣੇ ਗਏ ਨੇ, ਜਿਹਦੇ ਵਿੱਚ ਜਨਰਲ ਸਕੱਤਰ ਚੁਣੇ ਗਏ ਨੇ, ਸੀਨੀਅਰ ਮੀਤ ਪ੍ਰਧਾਨ ਚੁਣੇ ਗਏ ਨੇ, ਵਿੱਤ ਸਕੱਤਰ ਚੁਣੇ ਗਏ ਨੇ, ਕਾਰਜਕਾਰਨੀ ਮੈਂਬਰ ਚੁਣੇ ਗਏ ਨੇ, ਉਪ ਪ੍ਰਧਾਨ ਚੁਣੇ ਗਏ ਨੇ ਤੇ ਜਥੇਬੰਦੀ ਸਕੱਤਰ ਚੁਣੇ ਗਏ ਨੇ, ਇਹ ਸਾਰੇ ਅਹੁਦੇ ਚੁਣੇ ਗਏ ਨੇ।
ਕੀ ਆਸ ਕਰਦੇ ਹੋ ਵੀ ਕਿਸ ਤਰ੍ਹਾਂ ਦਾ ਕੰਮ ਕੀਤਾ ਜਾਏਗਾ ਜੀ ਨਵੇਂ ਚੁਣੇ ਮੈਂਬਰਾਂ ਤੇ ਅਹੁਦੇਦਾਰਾਂ ਵੱਲੋਂ?
ਇੱਕੋ ਹੀ ਜਿਹੜਾ ਨਾ ਜੀ, ਜੀਟੀਯੂ ਦਾ ਸਟਾਰਟਿੰਗ ਤੋਂ 2001 ਤੋਂ ਹੀ ਜਿਹੜਾ ਮੋਟਿਵ ਚੱਲ ਰਿਹਾ, ਉਸ ਮੋਟਿਵ ਨੂੰ ਲੈ ਕੇ ਕਿ ਜਨ ਹਿੱਤ 'ਚ ਕੰਮ ਕਰਨਾ, ਤਾਂ ਜਿੰਨੇ ਵੀ ਕੰਮ ਕੀਤੇ ਜਾਣਗੇ ਸਾਰੇ ਜਨ ਹਿੱਤ 'ਚ ਕੀਤੇ ਜਾਣਗੇ। ਜਿਹੜੇ ਬਲਾਕ ਫਾਜ਼ਿਲਕਾ 2 ਦੇ ਜਿੰਨੇ ਵੀ ਕੰਮ ਨੇ ਪ੍ਰਾਇਓਰਟੀ ਦੇ ਟੀਚਰਸ ਦੇ, ਜਿਨ੍ਹਾਂ ਵਿੱਚ ਬਹੁਤ ਸਾਰੀਆਂ ਔਕੜਾਂ ਆ ਰਹੀਆਂ ਨੇ, ਉਹ ਸਾਰੇ ਦੇ ਸਾਰੇ ਕੰਮ ਪ੍ਰਾਇਓਰਟੀ ਤੇ ਲੈ ਕੇ ਹੱਲ ਕੀਤੇ ਜਾਣਗੇ। ਸਕੂਲਾਂ 'ਚ ਜੋ ਦਿੱਕਤਾਂ ਆ ਰਹੀਆਂ ਨੇ ਕਿਸੇ ਵੀ ਤਰ੍ਹਾਂ ਦੀਆਂ, ਉਹ ਹਰ ਪੱਖ ਨੂੰ ਵੇਖ ਕੇ ਬਲਾਕ 2 ਦੇ ਜਿਹੜੇ ਬੀਪੀਓ ਸਾਹਿਬ ਨੇ ਉਹਨਾਂ ਨੂੰ ਅਰਜ਼ ਕੀਤੀ ਜਾਵੇਗੀ, ਜਾ ਕੇ ਮਿਲਿਆ ਜਾਏਗਾ ਔਰ ਜਿੰਨੇ ਵੀ ਕੰਮ ਨੇ ਉਹ ਸਾਰੇ ਦੇ ਸਾਰੇ ਪ੍ਰਾਇਓਰਟੀ ਤੇ ਲੈ ਕੇ ਪੂਰੇ ਕਰਵਾਏ।
ਜਿਵੇਂ ਕਮੇਟੀ ਦਾ ਗਠਨ ਕੀਤਾ ਗਿਆ ਤੇ ਮੁੱਦਿਆਂ ਬਾਰੇ ਗੱਲਬਾਤ ਕੀਤੀ ਗਈ, ਰਾਜ ਪੱਧਰ ਦੇ ਕਿਸ ਤਰ੍ਹਾਂ ਦੇ ਮੁੱਦੇ ਹੋਣਗੇ?
ਸਾਥੀ ਜੀ, ਸਟੇਟ ਵੱਲੋਂ ਸਾਨੂੰ ਪ੍ਰੋਗਰਾਮ ਤਾਂ ਮਿਲਿਆ ਹੀ ਹੋਇਆ ਵੀ ਬਲਾਕ ਪੱਧਰ ਤੇ ਜ਼ਿਲ੍ਹਾ ਪੱਧਰ ਤੇ ਜਿਹੜੀ ਆਪਣੀ ਕਾਰਜਕਾਰਨੀ ਦੁਬਾਰਾ 3 ਸਾਲਾਂ ਬਾਅਦ ਗਠਨ ਕੀਤਾ ਜਾਵੇ, ਪਰ ਕੁਝ ਚਾਹੇ ਉਹ ਕਿਸੇ ਵੀ ਕੈਟਾਗਰੀ ਦਾ ਅਧਿਆਪਕ ਹੈ, ਕੁਝ ਸਟੇਟ ਦੇ ਸਾਂਝੇ ਮੁੱਦੇ ਹੁੰਦੇ ਨੇ ਜਿਹਦੇ ਵਿੱਚ ਸਾਰੇ ਪੰਜਾਬ ਦੇ ਕੱਚੇ ਪੱਕੇ ਮੁਲਾਜ਼ਮਾਂ ਨੂੰ ਲੜਨਾ ਪੈ ਰਿਹਾ ਤੇ ਜਿਹਦੇ ਵਿੱਚ ਸਾਡਾ ਮੁੱਖ ਮੁੱਦਾ ਹੈ ਵੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਉਣਾ ਸਾਡਾ ਮੁੱਖ ਮੁੱਦਾ ਹੈ। ਨੰਬਰ 2 ਤੇ ਪੁਰਾਣੀ ਪੈਨਸ਼ਨ ਬਹਾਲੀ, ਜਿਹੜੇ ਅਸੀਂ ਇਹ ਅਗਲੇ 3 ਸਾਲ ਨੇ ਭਗਵੰਤ ਮਾਨ ਸਰਕਾਰ ਦੇ, ਉਹਨਾਂ ਦੇ ਖਿਲਾਫ ਅਸੀਂ ਜਿਹੜੀ ਆਪਣੇ ਹੁਣ ਤੋਂ ਹੀ ਆਪਣੀ ਉਹ ਜ਼ਮੀਨੀ ਪੱਧਰ ਤੇ ਤਿਆਰੀ ਸ਼ੁਰੂ ਕਰ ਰਹੇ ਹਾਂ, ਕਿਉਂਕਿ ਸਾਡੀ ਜਿਹੜੀ ਜਥੇਬੰਦੀ ਹੈ ਉਹ 3 ਸਾਲ ਵਾਸਤੇ ਚੁਣੀ ਗਈ ਹੈ ਤੇ ਪੰਜਾਬ ਸਰਕਾਰ ਦੇ ਵੀ 3 ਸਾਲ ਹੀ ਪਏ ਨੇ। ਤੇ ਅਸੀਂ ਇਹਨਾਂ ਨੇ ਜਿਹੜੀ ਉਹ ਹਰੇ ਪੈਨ ਵਾਲੀ ਗੱਲ ਹੈ, ਉਹ ਪੈਨ ਦੇ ਵਿੱਚ ਜਿਹੜੀ ਸਿਆਹੀ ਜਿਹੜੀ ਹੈਗੀ, ਸ਼ਾਇਦ ਉਹਨੇ ਹੁਣ ਲਾਲ ਪਾ ਲਈ ਹੈ, ਉਹ ਸਾਡੇ ਖੂਨ ਦੇ ਨਾਲ ਜਿਹੜੀ ਸਿਆਹੀ ਹੈਗੀ ਹੈ ਉਹਦੇ ਨਾਲ ਲਿਖ ਰਿਹਾ ਸਾਡਾ ਜਿਹੜਾ ਅੱਗੇ ਆਉਣ ਵਾਲਾ ਭਵਿੱਖ ਹੈ। ਕਹਿੰਦਾ ਸੀ ਹਰਾ ਪੈਨ ਤੁਹਾਡੇ ਭਲੇ ਲਈ ਚੱਲੂਗਾ, ਪਰ ਉਹਦੇ ਜਿਹੜੀ ਸਿਆਹੀ ਹੈਗੀ ਅਸੀਂ ਫਿਰ ਦੁਬਾਰਾ ਹਰੀ ਕਰਾ ਕੇ ਅਸੀਂ ਕੱਚੇ ਮੁਲਾਜ਼ਮ ਪੱਕੇ ਵੀ ਕਰਾਉਣੇ ਨੇ ਤੇ ਨੰਬਰ 2 ਤੇ ਅਸੀਂ ਜਿਹੜੀ ਪੁਰਾਣੀ ਪੈਨਸ਼ਨ ਬਹਾਲੀ ਕਰਾਉਣੀ ਹੈ। ਇਹ ਮੁੱਦਾ ਸਾਡਾ ਸਟੇਟ ਦਾ ਦੋ ਮੇਨ ਮੁੱਖ ਏਜੰਡੇ ਤੇ ਨੇ ਇਹ ਆਉਣ ਵਾਲੇ 3 ਸਾਲਾਂ 'ਚ।
ਠੀਕ। ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।